ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਉਮੀਦ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਹੈਗਾ ਦਿਨ ਐਤਵਾਰ। ਵਾਈਡ ਲੋਡ ਲਿਆਉਣ ਤੋਂ ਬਾਅਦ ਆਪਾਂ ਘਰ ਹੀ ਸੀਗੇ, ਕਿਉਂਕਿ ਮੰਡੇ ਜਿਹੜਾ ਹੈਗਾ ਲੌਂਗ ਵੀਕਐਂਡ ਆ। ਸ਼ਨੀ ਐਤਵਾਰ ਇਹ ਵੀ ਨਹੀਂ ਚਲਾ ਸਕਦੇ ਆਪਾਂ, ਤੇ ਸ਼ੁੱਕਰਵਾਰ ਨੂੰ ਵੀ ਤਿੰਨ ਵਜੇ ਤੱਕ ਹੀ ਚਲਾ ਸਕਦੇ ਹੁੰਦੇ ਆ। ਸੋ ਆਪਣੇ ਜਿਹੜੇ ਸੀਗੇ ਆ ਵਿਨੀਪੈਗ ਤੋਂ ਡਰਾਈਵ ਡੇਢ ਦਿਨ ਦੀ ਸੀਗੀ, ਤਾਂ ਕਰਕੇ ਆਪਾਂ ਅੱਗੇ ਡਰਾਈਵ ਨਹੀਂ ਕੀਤਾ, ਕਿਉਂਕਿ ਬਾਏ ਲਾਅ ਰੂਲ ਆਪਾਂ ਚੱਲ ਨਹੀਂ ਸਕਦੇ। ਤੇ ਅੱਜ ਜਿਹੜਾ ਹੈਗਾ ਮਾਈਨਸ ਕਾਫੀ ਜਾਣਾ ਰਾਤ ਨੂੰ, ਅਰਾਊਂਡ ਪੰਜਾਹ ਤੋਂ ਮਾਈਨਸ ਪਚਵੰਜਾ, ਛਪੰਜਾ ਤੱਕ ਚੱਲ ਜਾਣਾਗਾ, ਰਾਈਟ? ਸੋ ਟਰੱਕ ਨੂੰ ਫਿਰ ਗਰਮ ਰੱਖਣ ਵਾਸਤੇ ਉਹਦੇ ਬਲੌਕ ਹੀਟਰ ਹੁੰਦੇ ਆ, ਉਹਨੂੰ ਪਲੱਗ ਇਨ ਕਰਨਾ ਪੈਂਦਾ, ਤਾਰਾਂ ਲਾਉਣੀਆਂ ਪੈਂਦੀਆਂ ਉਹਨੂੰ। ਸੋ ਟਰੱਕ ਆਪਣੇ ਅੱਜ ਕਹਿ ਲਓ ਵੀ ਆਲਮੋਸਟ ਸਾਰੇ ਹੀ ਘਰੇ ਸੀਗੇ। ਪਹਿਲਾਂ ਸਰੀ ਜਾਂਦਾ ਸੀਗਾ, ਤਿੰਨ ਤਾਰਾਂ ਸੀਗੀਆਂ, ਤਿੰਨ ਚਾਰ ਤਾਰਾਂ। ਸੋ ਉਹਨੇ ਇੱਕ ਟਰੱਕ ਆਉਂਦੇ ਸੀ, ਆਪਾਂ ਪਲੱਗ ਇਨ ਕਰ ਦਈਦੇ ਸੀਗੇ। ਤੇ ਹੁਣ ਕੀ ਆ, ਟਰੱਕ ਸਾਰੇ ਆ, ਤੇ ਮੈਂ ਕਿਹਾ ਚੱਲ ਆਪਾਂ ਦੋ ਕੁ ਤਾਰਾਂ ਹੋਰ ਲੈ ਲਈਏ। ਦੋ ਕੁ ਟਰੱਕ ਜੀ ਆਪਣੇ ਬਾਹਰ ਫਿਰਦੇ ਆ। ਤੇ ਵਾਲਮਾਰਟ ਚੱਲੇ ਹੁਣ ਆਪਾਂ ਤਾਰਾਂ ਲੈਣ। ਵਾਲਮਾਰਟ ਤੋਂ ਲੈ ਕੇ ਤਾਰਾਂ, ਉਹ ਤੋਂ ਬਾਅਦ ਚ ਆਪਾਂ ਜਾਣਾ ਯਾਰਡ ਦੇ ਵਿੱਚ। ਯਾਰਡ 'ਚ ਜਾ ਕੇ ਟਰੱਕਾਂ ਨੂੰ ਪਲੱਗ ਇਨ ਕਰਨਾ, ਪਲੱਗ ਇਨ ਕਰਕੇ ਤੇ ਨਾਲੇ ਸੈਲਫ ਮਾਰ ਲਾਂਗੇ ਘੰਟਾ ਘੰਟਾ, ਅੱਧਾ ਅੱਧਾ ਘੰਟਾ, ਵੀਹ ਪੱਚੀ ਮਿੰਟ ਜਿੰਨਾ ਟਾਈਮ ਵੀ ਹੋਊਗਾ ਦੇਖ ਲਾਂਗੇ। ਇਹ ਨਾਲ ਟਰੱਕ ਰਮਾ ਹੋ ਜਾਣਗੇ ਚੱਲ ਕੇ, ਤੇ ਟਰੱਕ ਫਿਰ ਗਰਮ ਰਹਿਣਗੇ, ਫਿਰ ਮਾਰਨਿੰਗ ਸਟਾਰਟ ਈਜ਼ੀ ਹੋ ਜਾਂਦੇ ਆ। ਜਦੋਂ ਇੰਨਾ ਜ਼ਿਆਦਾ ਮਾਈਨਸ ਗਿਆ ਹੋਵੇ ਤੇ ਟਰੱਕ ਪਲੱਗ ਇਨ ਨਾ ਕੀਤੇ ਹੋਣ, ਤਾਂ ਜਿਹੜਾ ਇੰਜਨ ਆਇਲ ਹੁੰਦਾ ਉਹ ਗੜਾ ਹੀ ਬਣ ਜਾਂਦਾ। ਹੁਣ ਇਹ ਆ ਵੀ ਇੰਜਨ ਆਇਲ ਦੇ ਵਿੱਚ ਇੱਕ ਹੀਟਰ ਹੁੰਦਾ, ਜਿਹੜਾ ਹੀਟਰ ਇੰਜਨ ਆਇਲ ਨੂੰ ਗਰਮ ਰੱਖਦਾ ਤੇ ਟਰੱਕ ਦੀ ਜਿਹੜੀ ਸਟਾਰਟਿੰਗ ਆ ਸੌਖੀ ਰਹਿੰਦੀ ਆ। ਸੋ ਉਹੀ ਸਟਾਰਟਿੰਗ ਸੌਖੀ ਰੱਖਣ ਲਈ ਹੁਣ ਆਪਾਂ ਚੱਲੇ ਆ ਵਾਲਮਾਰਟ, ਤੇ ਉਧਰੋਂ ਲੈ ਕੇ ਆਉਣੇ ਆ ਕੇਬਲਾਂ, ਤਾਰਾਂ ਹੀ ਲਿਆ ਕੇ ਫਿਰ ਟਰੱਕਾਂ ਨੂੰ ਲਾਉਣੇ ਆ। ਤੇ ਆਇਓ ਚੱਲ ਗਏ। ਕਿੱਥੇ ਆ ਕੇ ਕਹਿੰਦੇ ਕਹਿੰਦੇ ਵਾਲਮਾਰਟ ਆ ਗਈਆਂ, ਵਾਲਮਾਰਟ। ਓਹ ਠੰਡ ਅੰਦਰ ਚੀਰ ਜਾਂਦੀ ਆ ਮਿੱਤਰੋ, ਅੱਖਾਂ 'ਚ ਪਾਣੀ ਲਿਆ ਦਿੰਦੀ ਆ। ਲੋ ਤਾਰਾਂ ਕਿੱਧਰ ਹੋਣਗੀਆਂ ਆਪਣੀਆਂ? ਇੱਧਰਲੇ ਪਾਸੇ। ਇਹ ਸਾਈਕਲੀਆਂ ਸਾਈਕਲੀਆਂ ਇੱਥੇ ਕਿਤੇ ਚਾਹੀਦੀਆਂ ਯਾਰ।
ਹਾਂ ਪਈਆਂ। ਸੋ ਆਪਾਂ ਨੂੰ ਚਾਹੀਦੀਆਂ ਜੀ ਸੌ ਕੁ ਫੁੱਟ ਦੇ ਆਸੇ ਪਾਸੇ ਲੰਮੀਆਂ, ਬਿਆਸੀ ਫੁੱਟ ਲੰਮੀ। ਗੁੱਡ ਗੁੱਡ ਪਿਕ ਕੀਤਾ ਆਪਾਂ। ਦੇਖੀਏ ਇਹ ਲੰਮੀ ਕਿਤੇ ਹੋਰ ਹੈਗੀ ਆ। ਆਹ ਹੈਗੀ ਆ ਜੀ ਚਾਲੀ, ਉਹ ਤਾਂ ਬਹੁਤ ਛੋਟੀ ਆ, ਫੋਰਟੀ ਨਾਈਨ। ਇਦੋਂ ਲੰਮੀ ਤਾਰ, ਲੰਮੀ ਤਾਰ, ਲੰਮੀ ਤਾਰ, ਲੰਮੀ ਤਾਰ। ਹੂੰ ਪੈਕ ਇਹਦਾ ਦੋ ਤਾਰਾਂ ਦਾ ਛੋਟਾ ਜਿਹਾ। ਆਹੀ ਵਰਥ it ਕਰਨੀ ਆ ਆਪਾਂ ਨੂੰ। ਤਾਜੀ ਦੇਖ ਕੇ ਚੱਕ ਲਈਏ ਪਿੱਛੋਂ। ਇਹ ਹੈਗੀ ਆ ਥਰਟੀ ਨਾਈਨ ਨਾਈਨਟੀ ਏਟ, ਚਾਲੀ ਡਾਲਰਾਂ ਦੀ ਆ, ਸੌ 'ਚ ਪੈ ਜਾਣੀਆਂ ਦੋਨੇ। ਓਕੇ, ਹੋਰ ਬਾਬਿਓ ਕੁਛ ਚੱਕਣਾ ਇੱਥੋਂ, ਕਿਉਂਕਿ ਜ਼ਿਆਦਾ ਸਮਾਂ ਤਾਂ ਜਦੋਂ ਅੰਦਰ ਆ ਜਾਈਦਾ ਇਹਦੇ 'ਚ ਆ ਕੇ ਹੀ ਯਾਦ ਆਉਂਦਾ ਵੀ ਆਹ ਵੀ ਲੈਣਾ, ਆਹ ਵੀ ਲੈਣਾ। ਇਹ ਤਾਂ ਜ਼ੈਪੜਾਈਆਂ ਦੀ ਵੀ ਆਪਾਂ ਨੂੰ ਲੋੜ ਹੈਗੀ ਹੈ। ਚਲੋ ਕੋਈ ਨਾ, ਸਰਦਾ ਕਰਾਂ। ਚਲੋ ਮਿੱਤਰੋ, ਇਹਨਾਂ ਦਾ ਹੁਣ ਆਪਾਂ ਚੱਲ ਕੇ ਕਰਾਉਣੇ ਆ ਬਿੱਲ, ਤੇ ਜਾਂਦੀਆਂ ਕਿ ਨਿਗਾਹ ਮਾਰ ਜਾਂਦੇ ਆ, ਜੇ ਕੋਈ ਹੋਰ ਵੀ ਆਪਣੇ ਕੰਮ ਦੀ ਚੀਜ਼ ਹੋਈ ਤਾਂ ਚੱਕ ਲਾਂਗੇ। ਹਾਂ ਹਾਏ ਹਾਏ ਹਾਏ, ਸੰਦ ਪਏ ਨੇ ਇੱਧਰ, ਗਲਵਜ਼, ਆਰੀ, ਥੌੜੀ। ਬਾਲੀ ਨੇ ਕਹਿਣਾ ਮਾਰ ਗਿਆ ਵੀ ਕਿਤੇ ਨਾ ਕਿਤੇ ਪੈਸੇ ਲਾ ਬੈਠਾਂਗੇ। ਹੁਣ ਆਪਾਂ ਆਹ ਕੰਮ ਆਪਣਾ ਮੇਨ ਸੀ, ਆਪਾਂ ਚੱਕ ਲਿਆ। ਚੱਲ ਕੇ ਹੁਣ ਆਪਾਂ ਕਰਾਂ ਤਾਰਾਂ ਲਾਈਏ, ਗਰਮ ਕਰੀਏ ਟਰੱਕ। ਆਏ ਫਿਰ ਆਪਾਂ ਜਾ ਕੇ ਹੁਣ ਕਰਾਂ ਬਿੱਲ ਕਰਾਉਣੇ ਆ। ਆਪਾਂ ਕਰਦੇ ਸੈਲਫ ਚੈੱਕ ਆਊਟ, ਆਪਦਾ ਬਿੱਲ ਆਪੇ ਪੇ ਕਰਾਂਗੇ। ਵੈਸੇ ਹੀ ਆਪਾਂ ਵੀ ਕਰਦੇ, ਮਤਲਬ ਕਿ ਆਪਦੇ ਹੱਥਾਂ ਨਾਲ ਪੇ ਕਰਾਂਗੇ। ਇੱਥੇ ਉਹਦਾ ਹਾਂ ਲਓ ਵੀ ਕਹਿੰਦੇ ਪੈਸੇ ਦਿਓ। ਹੋ ਜਾ, ਉਹ ਡਿਕਲਾਈਨ ਹੋ ਗਿਆ, ਹਟ ਜਾ, ਇਨਸਲਟ ਕਰਨਾ ਪੈਣਾ। ਯੈਸ, ਤੇ ਚੈਕਿੰਗ ਅਕਾਊਂਟ ਚੋਂ ਹੀ ਨਾਲ ਭਰ ਦੇਣਾ ਪੈਣਾ। ਕਈ ਵਾਰੀ ਟੈਪ ਜਦੋਂ ਕਰਦੇ ਨਾ ਇੱਕੋ ਦਮ ਹੁੰਦਾ ਨਹੀਂ, ਇਨਸਲਟ ਕਰਨੀ ਪੈਂਦੀ ਹੈ। ਸੀ ਅਪਰੂਵ ਹੋ ਗਿਆ। ਤੁਸੀਂ ਤੇ ਪੈਸੇ ਮੁੱਕ ਗਏ, ਮੁੱਕ ਜਾਂਦੇ ਆ ਭਰਾਵਾ, ਪੈਸਿਆਂ ਦਾ ਵੀ ਕੋਈ ਚੱਕਰ ਨਹੀਂ। ਚਲੋ ਜੀ, ਚੱਕ ਕੇ ਉਹਨਾਂ ਨੂੰ ਚੱਲਦੇ ਆ ਬਾਹਰ ਨੂੰ, ਆ ਜਾਓ। ਲੈ ਲਈਆਂ ਜੀ ਧਾਰਾਂ, ਪਿੱਕਾ ਬੜਾ ਦੂਰ ਖੜਾ ਕਰ ਲਿਆ ਯਾਰ। ਪਹਿਲਾਂ ਆਉਣ ਸਾਰ ਪਹਿਲਾ ਕੰਮ ਇਹ ਹੁੰਦਾ ਵਿੰਟਰ ਦੇ ਵਿੱਚ ਤਾਂ ਵੀ ਜਿੱਥੇ ਚੱਲੇ ਆ ਨੇੜੇ ਤੋਂ ਨੇੜੇ ਪਾਰਕਿੰਗ ਮਿਲ ਜੇ, ਪਰ ਹਰੇਕ ਹੀ ਆਹ ਗੱਲ ਚਾਹੁੰਦਾ। ਤਾਂ ਆਪਣਾ ਕਾਫੀ ਵਾਟ ਖੜਾ ਸੀਗਾ, ਉਹ ਉੱਥੋਂ ਆਏ ਆ ਤੇ ਉਹ ਉੱਥੇ ਖੜਾ। ਇਹ ਆ ਵੀ ਆਪਾਂ ਇਹਨੂੰ ਚੱਕ ਕੇ ਪੰਜ ਦਸ ਮਿੰਟ ਦੇ ਵਿੱਚ ਬੈਕ ਤੁਰੇ ਆ, ਗਰਮੀ ਪਿਆ ਹੋਊਗਾ ਹਜੇ, ਨਹੀਂ ਤਾਂ ਜਦ ਵੀਹ ਕੁ ਮਿੰਟ ਨਹੀਂ ਹੋਏ ਤਾਂ ਗੜਾ ਬਣ ਜਾਂਦਾ ਅੱਗੇ ਨਾ। ਇਹ ਆ ਖੜਾ ਝੋਟਾ, ਉਹ ਰੇਂਜ ਖੜੀ ਕਿਸੇ ਨੇ ਨਾਲ ਲਿਆ ਕੇ ਲਾਈ। ਲੋ ਵੀ ਤਸੱਲੀ ਹੋਈ ਨੀ ਮਿੱਤਰੋ, ਕੰਬਣੀ ਚੜ੍ਹਦੀ ਆ। ਚਲੋ ਹੁਣ ਆਪਾਂ ਚੱਲਦੇ ਹਾਂ ਯਾਰਡ ਨੂੰ ਤੇ ਜਾ ਕੇ ਉੱਥੇ ਤਾਰਾਂ ਤੁਰਾਂ ਲਾਉਣੀਆਂ, ਹਨੇਰਾ ਹੋਈ ਜਾਂਦਾ। ਨਾਲੇ ਆਪਾਂ ਇੱਕ ਇੱਕ ਵੀ ਸੈਲਫ ਮਾਰਦੇ ਹਾਂ ਟਰੱਕਾਂ ਨੂੰ, ਦਸ ਮਿੰਟ ਵੀਹ ਮਿੰਟ ਰੱਖ ਲੈਣੇ ਸੈਲਫ ਮਾਰ ਕੇ, ਗਰਮ ਹੋ ਜਾਣਗੇ, ਤੇਲ ਜਿਹਾ ਘੁੱਗ ਜੂਗਾ ਨਾ। ਬਾਅਦ ਚ ਇੱਕ ਨੇ ਆਪਣੇ ਰਮਨ ਨੇ ਪਿਛਲੇ ਵਲੋਗ 'ਚ ਵੇਖਿਆ ਹੋਗਾ ਜਿਹੜਾ ਮੇਰੇ ਨਾਲ ਸੀਗਾ ਬਾਈ, ਉਹਨੇ ਮਾਰਨਿੰਗ ਚੱਲਣਾ ਤੇ ਉਹ ਤਾਂ ਫਿਰ ਟਰੱਕ ਆਪਾਂ ਗਰਮ ਕਰਕੇ ਆਈਏ। ਨਾਲੇ ਹੋ ਸਕਦਾ ਆਪਾਂ ਉਹਦਾ START ਹੀ ਛੱਡ ਦਈਏ ਟਰੱਕ ਸਾਰੀ ਰਾਤ, ਕਿਉਂਕਿ ਇਹ ਨਾ ਕਿਤੇ ਮਾਰਨਿੰਗ START ਨਾ ਹੋਵੇ ਰਾਈਡ। ਹਾਂ ਵੀ ਮਿੱਤਰੋ, ਯਾਰਡ 'ਚ ਆ ਗਏ ਆ, ਦਰਸ਼ਨ ਕਰਾ ਕੇ ਤੁਹਾਨੂੰ ਯਾਰਡ ਦੇ। ਤੇ ਕਾਰ ਟਰੱਕ ਖੜੇ ਇੱਧਰ, ਆਪਾਂ ਇਹਨੂੰ ਤਾਰ ਆਲਰੇਡੀ ਲਾ ਜਾਂਦੀ ਆ ਆਪਾਂ ਜਾ ਕੇ। ਤੇ ਉਹ ਖੜਾ ਇੱਕ, ਉਹਨੂੰ ਲਾਉਣੀ ਆ। ਮਿੰਟ ਪੰਜ ਨਹੀਂ ਲੱਗੇ ਮੈਨੂੰ ਤਾਰ ਲਾਉਣ ਨੂੰ ਬਾਹਰ, ਸਰੀਰ ਸਾਰਾ ਥੱਕ ਗਿਆ। ਓਹ ਹੋ ਹੋ ਹੋ, ਕਟਰ ਜਾਂ ਪਤਾ ਨਹੀਂ ਕਿੱਥੇ ਆ, ਚੱਲ ਖੁੱਲ ਗਈ ਹੁਣ ਤਾਂ। ਆਹਾ, ਬੰਦੇ ਜੰਮ ਜਾਂਦੇ ਆ, ਮਸ਼ੀਨਾਂ ਨੇ ਤਾਂ ਜੰਮਣਾ ਹੀ ਆ। ਆਹ ਹੁਣ ਜੋ ਮੈਂ ਛਪੰਜਾ ਛਪੰਜਾ ਜਾਣੀ ਆ ਨਾ, ਖਰਗੋਸ਼ ਇਹਦੀ ਜੰਮਦੇ ਨਹੀਂ ਹੁੰਦੇਗੇ, ਇਹ ਭੱਜੇ ਫਿਰਦੇ ਨੇ ਠੰਡ ਦੇ ਵਿੱਚ। ਹੁਣ ਇਹਨਾਂ ਖਰਗੋਸ਼ਾਂ ਨੇ ਭੱਜੇ ਜਾਂਦੇ ਨੇ, ਜੰਮ ਜਾ ਕਰਨਾ। ਬਾਹਲੀ ਠੰਡ ਜ਼ਿਆਦਾ ਜਾਣੀ ਆ, ਕਿਉਂਕਿ ਲਾਸਟ ਟਾਈਮ ਵੀ ਜਦੋਂ ਇੰਨੀ ਠੰਡ ਜ਼ਿਆਦਾ ਗਈ ਸੀਗੀ, ਲੋਕਾਂ ਨੇ ਵੀਡੀਓ ਪਾਈਆਂ ਖਰਗੋਸ਼ ਦੀਆਂ ਵੀ, ਖਰਗੋਸ਼ ਭੱਜੇ ਜਾਂਦੇ ਸੀਗੇ ਸੜਕ ਵੀ ਕੋਈ ਪਾਰ ਕਰਦੇ ਵੀ ਉਹ ਉੱਥੇ ਹੀ ਜੰਮ ਗਏ, ਉਹ ਨਾ ਜੰਮ ਕੇ ਡਿੱਗ ਪਏ। ਇੰਨੀ ਕੁ ਠੰਡ ਆ। ਦੇਖ ਕੇ ਚੱਲ ਕੇ ਉੱਧਰ ਤਾਰਾਂ ਤੁਰਾਂ ਦਾ ਲੱਗੀ ਆ ਕਿਸੇ ਟਰੱਕ ਨੂੰ ਕਿ ਨਹੀਂ ਲੱਗੀ। ਸੀਟ ਇਹਨਾਂ ਨੂੰ ਲੱਗੀ ਨਹੀਂ ਬਾਬੇ, ਇਹਨੂੰ ਤਾਂ ਮੈਂ ਲਾ ਕੇ ਗਿਆ ਸੀਗਾ ਫਿਕਸ ਨਾਲ, ਇਹਨੂੰ ਤਾਂ ਲੱਗੀ ਵੀ ਆ ਸੀ। ਇਹਨੇ ਇਹਨੇ START ਹੋ ਜਾਣਾਗਾ। ਉਹ ਤਾਂ ਹੁਣ ਮੈਂ ਉਹਨੂੰ ਲਾਈ ਨਾ, ਉਹ ਮਾਰਨਿੰਗ ਆਇਆ ਸੀਗਾ ਅੱਠ ਵਜੇ, ਅੱਠ ਨਹੀਂ ਬਾਰਾਂ ਕੁ ਵਜੇ ਦੇ ਰਾਊਂਡ ਆਈ, ਬਾਰਾਂ ਵਜੇ ਆਈ ਸੀ ਮੈਨੂੰ ਕਾਲ ਉਹਦੀ, ਅਤੇ ਉਦੋਂ ਉਹ ਟਰੱਕ ਆ ਕੇ ਖੜ੍ਹਾ ਸੀਗਾ। ਅਤੇ ਹੁਣ ਟਾਈਮ ਹੋਇਆ ਜੀ ਛੇ ਅਠਾਈ, ਰਾਈਟ। ਅਤੇ ਮੈਂ ਹੁਣ ਉਹਨੂੰ ਤਾਰ ਲਾਈ, ਤਾਰ ਲਾ ਕੇ ਮੈਂ ਕਿਹਾ ਚੱਲ ਮਾੜੀ ਸੈਲਫ ਮਾਰ ਕੇ ਦੇਖਾਂ। ਬੋਲਿਆ ਨਹੀਂ ਪੱਟੂ ਜਮਾਂ ਹੀ, ਇੰਨਾ ਕੀ ਬੋਲਿਆ। ਸੁੱਚ ਲੱਗੀ ਉਹਦੇ ਮੇਨ ਸੁੱਚ ਕਰ ਸੁੱਚ, ਬੈਂਡ ਕਨੈਕਸ਼ਨ ਕੱਟ ਦਿੰਦੀ ਹੈ ਸਾਰਾ, ਬੈਟਰੀਆਂ ਗੁੱਟ ਨੇ, ਬੈਟਰੀਆਂ ਵੀ ਠਰ ਜਾਂਦੀਆਂ ਵਿੰਟਰ ਦੇ ਵਿੱਚ, ਫਰਕ ਪੈਂਦਾ, ਪਾਵਰ ਘੱਟ ਮਾਰਦੀਆਂ। ਅਤੇ ਪਰ ਟਰੱਕ ਦਾ ਜਿਹੜਾ ਹੈਗਾ ਇੰਜਨ ਆਇਲ ਉਹਦਾ ਜੰਮ ਗਿਆ ਆਲਮੋਸਟ ਹੈ ਨਾ। ਚੱਲ ਹੁਣ ਉਹ ਲਾਈ ਆ ਉਹਨੇ, ਮਾਰਨਿੰਗ ਤੱਕ ਸੈੱਟ ਹੋ ਜਾਣਾ ਹੈਗਾ। ਆਓ ਫਿਰ ਆਪਾਂ ਇਹਦੇ ਲਾ ਕੇ ਆਉਣੇ ਜਾ ਕੇ ਤਾਰ। ਇਹਦੇ ਕਿੱਥੇ ਜੇ ਆ ਜੀ? ਹਾਂ ਬਾਬਾ ਤੇਰਾ ਭਲਾ ਕਰੇ। ਰਾਈਟ, ਹਾਂ ਪਿਆ, ਹੁਣ ਇੱਥੇ ਲਾ ਦੇਣੀ ਆ ਇਹਦੇ 'ਚ ਤੇ ਸਾਰੀ ਜਾ ਕੇ ਆਪਾਂ ਲੈ ਜਾਣੀ ਪਿੱਛੇ ਨੂੰ। ਆਹੋ, ਇਹਦਾ ਇੱਕ ਸਿਰਾ ਜਿਹਾ ਫੜ ਲੈਂਦੇ ਯਾਰ। ਆਹ ਖੜਾ ਆਪਣਾ ਝੋਟਾ ਜਿਹੜਾ ਲੈ ਕੇ ਜਾਣਾ। ਆਹ ਤਾਰ ਹੈਗੀ ਆ ਜੀ ਬਿਆਸੀ ਫੁੱਟ, ਪਹੁੰਚੂ ਕਿ ਨਾ ਪਹੁੰਚੂ? ਮੈਨੂੰ ਲੱਗਦਾ ਐਕਸਟੈਂਸ਼ਨ ਜੀ ਲਾਉਣੀ ਪੈਣੀ ਆ। ਓਹੋ ਹੋ, ਆਹ ਇਹ ਪਹੁੰਚ ਗਈ ਓਏ, ਪਹੁੰਚ ਗਈ ਓਏ, ਚੱਕ ਬੜੇ ਤਾਰ ਵੀ ਪਹੁੰਚ ਗਈ ਆ। ਓਹ ਹੋ ਹੋ, ਪੈਰ ਟਾਇਰ ਫਸ ਗਏ। ਆ ਹੈਗਾ ਜੀ ਲੌਂਗ ਲੋਡ, ਇੱਥੇ ਆ ਕੇ ਆਪਣਾ ਫੱਟਾ ਮੁੱਕ ਗਿਆ ਹਨਾ, ਇੰਨਾ ਪਿੱਛੇ ਲੌਂਗ ਹੈ ਇਹ, ਇਹ ਲਿਆਂਦਾ ਯੂ ਐਸ ਤੋਂ। ਓ ਹੋ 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 ਹੋ, ਓਹੋ ਓ ਹੋ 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 ਹੋ, ਠੰਡ ਕਹਿੰਦੀ ਤੇਰਾ ਦੇਣਾ ਕੀ ਆ। ਲਓ ਵੀ ਤਾਰ ਪੂਰੀ ਪੂਰੀ ਆ ਗਈ ਤੇ ਲਾਈਟ ਵੀ ਇੱਥੇ ਚੱਲ ਰਾਈਟ। ਤੇ ਆਪਾਂ ਵੀ ਦੋ ਮਿੰਟ ਹੁਣ ਅੰਦਰ ਚੱਲ ਗਏ। ਕੱਪੜੇ ਠਰ ਜਾਂਦੇ ਆ, ਢੂਈ ਨਾਲ ਨਹੀਂ ਲੱਗਦੀ ਸੀਟ ਦੇ ਬਾਅਦ ਚੋਂ। ਸਿਰਾ ਹੀ ਉਸਤਾਦ, ਸਿਰਾ ਹੀ ਕੰਮ, ਸਿਰਾ ਹੀ। ਚਲੋ ਹੁਣ ਦੋ ਮਿੰਟ ਆਰਾਮ ਕਰਦੇ ਆ, ਥੋੜ੍ਹਾ ਜਿਹਾ ਗਰਮ ਹੁੰਦੇ ਆ, ਫਿਰ ਇਹਨੂੰ ਸੈਲਫ ਮਾਰਦੇ ਆ। ਲੋ ਜੀ ਮਿੱਤਰੋ, ਇਹਨੂੰ START ਕਰਦੇ ਆ। ਖੜੇ ਨੂੰ ਹੋ ਗਏ ਤਿੰਨ ਚਾਰ ਦਿਨ, ਇਹਦੀ ਤਾਰ ਲੱਗੀ ਵੀ ਆ। ਇਹਦੀ ਆਪਾਂ ਡੈਫ ਦਾ ਕੰਮ ਕੀਤਾ ਸੀ ਹਨਾ। ਇਹਦੇ ਇੱਥੋਂ ਦਿਖਾਣੀ ਤੁਹਾਨੂੰ, ਇਹ ਆਹ ਸੁੱਚਾਂ ਨੇ ਤੇ ਇੱਕ ਆਹ ਸੁੱਚ ਆ ਇਹਦੇ ਇੱਥੇ ਹੈਗੀਆਂ ਕੱਲ ਸੁੱਚਾਂ ਨਾ। ਦੇਖੀਏ START ਕਰਕੇ। ਓ ਲੈ, ਇਹਦਾ ਹੋ ਗਿਆ START. ਇੰਨਾ ਫਰਕ ਆ ਮਿੱਤਰੋ, ਕਹਿਣ ਦਾ ਭਾਵ ਵੀ ਇਹ ਟਰੱਕ ਨੂੰ ਤਾਰ ਲੱਗੀ ਵੀ ਸੀਗੀ ਹਨਾ। ਇੰਨਾ ਇੰਨਾ ਫਰਕ ਆ, ਇਹ ਟਰੱਕ ਨੂੰ ਤਾਰ ਲੱਗੀ ਵੀ ਸੀਗੀ। ਇਹਨੂੰ ਖੜੇ ਨੂੰ ਦੋ ਦਿਨ ਤਿੰਨ ਦਿਨ ਹੋ ਗਏ ਆ ਨਾ। ਕੱਲ ਮਾਰਨਿੰਗ ਮੈਂ ਸੈਲਫ ਮਾਰੀ ਸੀ, ਹੁਣ ਇਹ ਸੈਲਫ ਮਾਰੀ ਆ, ਪੜਾਕੇ ਦੇ START ਹੋ ਗਿਆ। ਤੇ ਜਿਹੜਾ ਟਰੱਕ ਮਾਰਨਿੰਗ ਆਇਆ ਉਹਦੇ ਤਾਰ ਨਹੀਂ ਲੱਗੀ ਸੀਗੀ ਹੀਟਰ ਨੂੰ ਤੇ ਉਹ START ਨਹੀਂ ਹੋਇਆਗਾ। ਤੇ ਹੁਣ ਉਹਦੇ ਤਾਰ ਲਾਈ ਆ, ਫਿਰ ਆਪਾਂ ਦੇਖਾਂਗੇ ਦੋ ਕੁ ਘੰਟਿਆਂ ਤੱਕ ਸੈਲਫ ਮਾਰ ਕੇ ਉਹਨੂੰ, ਨਹੀਂ ਤਾਂ ਫਿਰ ਕੱਲ ਮਾਰਨਿੰਗ। ਗੁੱਡ ਮਾਰਨਿੰਗ ਮਿੱਤਰੋ, ਅਨਦਰ ਡੇ, ਪਰ ਕੰਮ ਆਪਣੇ ਉਹੀ ਨੇ। ਰਾਤ ਆਪਾਂ ਬਲੌਕ ਹੀਟਰ ਨੂੰ ਪਲੱਗ ਇਨ ਕਰਨ ਗਏ ਸੀ, ਪਰ ਇੱਕ ਟਰੱਕ ਦੇ ਆਪਣੇ ਦੇ ਬਲੌਕ ਹੀਟਰ ਹੀ ਨਹੀਂ ਸੀਗੇ। ਉਹ ਟਰੱਕ ਨੂੰ ਪਹਿਲਾਂ ਲੋੜ ਪਈ ਨਹੀਂ ਗਈ ਪਲੱਗ ਇਨ ਕਰਨ ਦੀ, ਕਿਉਂਕਿ ਵੈਦਰ ਇੰਨੇ ਦੇ ਵਿੱਚ ਫਸਿਆ ਹੀ ਨਹੀਂ ਉਹ। ਤੇ ਬਲੌਕ ਹੀਟਰ ਆਪਾਂ ਰਾਤ ਲੈ ਲਿਆ ਸੀਗਾ ਤੇ ਹੁਣ ਆਪਾਂ ਉਹਦੇ ਅੱਜ ਜਾ ਕੇ ਬਲੌਕ ਹੀਟਰ ਇੰਸਟਾਲ ਕਰਦੇ ਹਾਂ, ਕਿਉਂਕਿ ਮਿਹਨਤ ਬਹੁਤ ਆ, ਉਹਨੇ START ਨੇ ਹੋਣਾ ਹੀ ਨਹੀਂਗਾ। ਪਹਿਲਾਂ ਆਪਾਂ ਜਾ ਕੇ ਬਲੌਕ ਹੀਟਰ ਦੀ ਕੇਬਲ ਲੈਣੀ ਆ, ਕਿਉਂਕਿ ਕੇਬਲ ਤੇ ਬਲੌਕ ਹੀਟਰ ਦੋਨੇ ਅੱਡ ਅੱਡ ਮਿਲਦੇ ਆ, ਇਕੱਠੇ ਨਹੀਂ ਮਿਲਦੇਗੇ। ਬਲੌਕ ਹੀਟਰ ਇੱਥੇ ਜੇ ਪਿਆ ਸੀਗਾ, ਆ ਪਿਆ ਆ। ਇੰਡੀਆ ਜਿਹੜਾ ਆਪਾਂ ਇੰਡੀਆ ਇਹਨਾਂ ਪਾਣੀ ਨਹੀਂ ਦਿੱਤਾ ਕਰ ਦਿੰਦੇ ਸੀਗੇ, ਉਹੀ ਆ ਇਹ ਰਾਡ ਜੀ। ਇਹਦਾ ਜਿਹੜਾ ਪਿਛਲਾ ਪਲੱਗ ਆ, ਇਹ ਆਪਾਂ ਨੂੰ ਪਲੱਗ ਲੈਣਾ ਪੈਣਾ, ਅੱਡ ਅੱਡ ਮਿਲਦੇ ਆ। ਹੁਣ ਆਪਾਂ ਪਹਿਲਾਂ ਪਲੱਗ ਲੈਣ ਚੱਲਦੇ ਆ ਤੇ ਫਿਰ ਆਪਾਂ ਜਾ ਕੇ ਇੰਸਟਾਲ ਕਰਦੇ ਆ। ਉਹ ਨੇੜਾ ਜਿਹੜਾ ਦੂਜੇ ਟਰੱਕ ਆ, ਉਹਨੂੰ ਟਾਰ ਟਰੂਬ ਸੱਟ ਕੇ ਭੱਟੀ ਭੁੱਟੀ ਲਾ ਕੇ ਅੰਦਰ ਗਰਮ ਕਰਦੇ ਆ ਟਕਾ ਕੇ, ਕਿਉਂਕਿ ਐਂ START ਨਹੀਂ ਹੋਣੇਗੇ। ਇੱਕ ਦਾ ਤਾਂ ਤੇਲ ਜੰਮ ਗਿਆ। ਤੁਹਾਨੂੰ ਮੈਂ ਦਿਖਾਉਂ, ਜਿਹੜਾ ਫਿਲਟਰ ਆ ਉਹ ਬਰਫ਼ ਦਾ ਗੋਲਾ ਹੀ ਬਣ ਗਿਆ ਉਹਦੇ ਚਾਰ ਚੁਫੇਰੇ ਤੇਲ ਦਾ।
ਤੇ ਪਹਿਲਾਂ ਆਪਾਂ ਚੱਲਦੇ ਹਾਂ ਇੱਥੇ ਈਗਲ ਡਰਾਈਵ ਤੇ ਹੈਗੀ ਆ shop Eagle heavy duty parts ਵਾਲਿਆਂ ਦੀ, ਤੇ ਉਹਨਾਂ ਤੋਂ ਜਾ ਕੇ ਆਪਾਂ ਕੇਬਲ ਜੀ ਲੈ ਕੇ ਆਉਣੇ ਆ। ਆਹ ਬਾਕੀ ਗੱਲਾਂ ਫੇਰ ਕਰਦੇ ਆ। ਹਾਂਜੀ ਮਿੱਤਰੋ, ਆਹ ਲੈ ਲਿਆ ਆਪਾਂ, ਇਹਦੀ ਤਾਰ ਜੀ ਆ ਨਾ, ਤੇ ਆ ਇਹਦੇ 'ਚ ਲੱਗ ਜਾਂਦੇ ਇੱਥੇ, ਤੇ ਆਹ ਆਪਾਂ ਲਾ ਦੇਣਾ ਬਿਜਲੀ 'ਚ। ਇਹ ਫਿਰ ਰਾਡ ਚੱਲ ਕੇ ਨਾ ਇੰਜਣ ਵਾਲੇ ਮਾਰ ਲਾ ਦੇਣਾ। ਇਹ ਥੋੜੀ ਛੋਟੀ ਹੈ ਯਾਰ, ਇੱਕ ਨਾ ਮੈਂ ਲੈ ਲਈ ਪਹਿਲਾਂ ਆਹ, ਤੇ ਹੁਣ ਮੇਰੇ ਕੋਲ ਨਾ ਟਾਈਮ ਆ ਵੀ ਮੈਂ ਰਿਟਰਨ ਕਰਨ ਜਾਊਂਗਾ, ਉੱਥੋਂ ਹੋਰ ਚੱਕੂੰਗਾ। ਇਹ ਛੋਟੀ ਆ, ਸਿੱਧੀ ਜਾਂਦੀ ਆ। ਇੱਕ ਇਹ ਤੋਂ ਵੱਡੀ ਆਉਂਦੀ ਆ, ਇੱਥੋਂ ਐਂ ਜਾ ਕੇ ਐਂ ਜਾਂਦੀ ਆ, ਫਿਰ ਐਂ ਜਾਂਦੀ ਆ। ਉਹਨੇ ਛੇਤੀ ਕੰਮ ਕਰਨਾ ਸੀ। ਦੋ ਚੀਜ਼ਾਂ, ਪਰ ਹੁਣ ਇਹ ਆ ਵੀ ਇੱਕ ਵਾਰੀ ਇਹਦੇ ਨਾਲ ਹੀ ਡੰਗਾ ਸਾਰਦੇ ਆ। ਤੇ ਹੁਣ ਯਾਰ ਨੂੰ ਚੱਲ ਕੇ ਕਰ ਗਏ ਆਪਾਂ ਉਹਨੂੰ ਫਿਰ ਕੱਸ ਗਏ। ਲਓ ਵੀ ਦੋਸਤੋ, ਉਹ ਭੱਠੀ ਲਾਤੀ, ਨਾਲ ਨਾਲ ਜੀ ਲਾਤੀ ਆ। ਜਿਹੜਾ ਆਪਣਾ ਫਿਲਟਰ ਆ ਜੰਮਿਆ ਵਾ, ਓਹ ਹੋ ਆ ਬੜਾ ਗਰਮ ਹੋਇਆ ਪਿਆ ਯਾਰ, ਉਹ ਜੰਮਿਆ ਵਾ ਨਾ, ਬਰਫ ਹੀ ਬਰਫ ਆ ਉਹਦੇ ਅੰਦਰ। ਉਹ ਬਰਫ ਘੋਰਨੀ ਆਪਾਂ ਬਸ। ਪਰ ਮੈਨੂੰ ਪਹਿਲਾਂ ਲੱਗਦਾ ਖੁਰ ਜਾਣਾ ਜੀ। ਆਹ ਦੇਖ ਯਾਰ, ਆਹ ਤਾਂ ਬੜਾ ਬੜਾ ਜ਼ਿਆਦਾ ਕੰਮ ਹੋਇਆ ਪਿਆ ਇੱਥੇ ਨਾ, ਹੀਟ ਹੀ ਬੜੀ ਆ। ਇਹਨੂੰ ਕਰਕੇ ਸੈੱਟ ਜੀ ਪਹਿਲਾਂ ਤਾਂ ਇੱਥੇ ਹੀ ਰੱਖੀ ਆ। ਚੱਲ ਦਸ ਕੁ ਮਿੰਟ ਛੱਡਦੇ ਆ, ਫੇਰ ਦੇਣੇ ਆ। ਇਹਦੇ ਆਪਾਂ ਪਾਲ ਗਏ, ਉਹ ਤਾਂ ਚੱਲ ਹੋ ਗਿਆ START ਆਪਣਾ ਨਾ। ਹੁਣ ਇਹਦੇ ਆਪਾਂ ਰੱਬ ਤੁਹਾਡਾ ਭਲਾ ਕਰੇ, ਹੀਟਰ ਪਲੱਗ ਪਾਉਣਾ। ਇਹ ਆਹ ਵਾਲਾ ਆਹ ਵਾਲਾ ਆਪਾਂ ਇਹਦੇ ਚੇਂਜ ਕਰਨਾ, ਮਤਲਬ ਕਿ ਚੇਂਜ ਨਹੀਂ, ਨਵਾਂ ਹੀ ਪਾਉਣਾ। ਤੇ ਮੇਰਾ ਵੀਰ ਕਈ ਵਾਰੀ ਇਹਦੇ ਨਾਲ ਨਾ ਇੱਥੋਂ ਹੀ ਘੁੰਮ ਜਾਂਦਾ ਹੁੰਦਾ, ਤਾਂ ਕਰਕੇ ਆਪਾਂ ਇਹਨੂੰ ਇੱਕ ਵਾਰੀ ਗਰਮ ਕਰ ਲਈਏ। ਚੱਲ ਪਾ, ਇਹ ਵੀ ਠੰਡ ਮੰਨ ਗਿਆ। ਹਾਂ, ਠੰਡ ਬਹੁਤ ਆ, ਇਹ ਚੱਲਦੇ ਚੁਲਦੇ ਵੀ ਨਹੀਂ ਗੇ। ਥੋੜ੍ਹਾ ਇਹ ਨਾ ਗਰਮ ਜਿਹਾ ਕਰਕੇ ਰਮਾ ਜਿਹਾ ਹੋ ਜਾਊਗਾ। ਪਹਿਲਾਂ ਬਾਈ ਨੇ ਆਪਣੇ ਪਰਲੇ ਪਾਸੇ ਟਰੱਕ ਲਾਉਂਦਾ, ਉਹਨੇ ਇਹ ਖੋਲ੍ਹਿਆ ਸੀਗਾ ਤੇ ਉਹਦੇ ਕਹਿਣ ਨੂੰ ਇਹਦਾ ਸਾਰਾ ਆਹ ਸਿਸਟਮ ਇਹਦੇ ਆਹ ਨਾਲ ਹੀ ਘੁੰਮ ਗਿਆ ਜੀ ਸਾਰਾ। ਸੋ ਦੇਖ ਕੇ ਮੱਤ ਲਈ ਆ, ਤੇ ਆਪਾਂ ਇਹਨੂੰ ਗਰਮ ਜਿਹਾ ਕਰਕੇ ਥੋੜ੍ਹਾ ਜਿਹਾ ਇਹਦਾ ਫਰੀਜ਼ ਦਾ ਟੁੱਟ ਜੂਗਾ, ਫਿਰ ਉਹਦਾ ਇਕੱਲਾ ਜਿਹੜਾ ਸੈਂਟਰ ਵਾਲਾ ਹੈਗਾ ਉਹੀ ਨਾਲ ਇਹਦੇ ਖੁੱਲ੍ਹ ਜੂਗਾ। ਆਹ ਗੋਟੀ ਆਪਾਂ ਇਹਦੇ ਇੱਥੇ ਲਾਤੀ ਆ। ਓਹੋ ਹੋ, ਬਾਹਲਾ ਵੀ ਨਾ ਕਿਤੇ ਰੰਗਾਂ ਰੁੰਗਾਂ ਜਿਹਾ ਫਟ ਜਾਣੇ ਦੀਆਂ। ਮਾੜਾ ਟਰਾਈ ਕਰਕੇ ਦੇਖ ਲੈਂਦੇ ਆ।
ਲੱਗ ਜਾ ਇੱਥੇ ਆ। ਏ ਵਾਹਿਗੁਰੂ, ਆ ਯਾਰ ਇਹ ਸਾਰਾ ਹੀ ਘੁੱਗਦਾ ਨਾਲ ਇਹਦੇ ਭਰਾਵਾ। ਹੁਣ ਇਹਨੂੰ ਤੋਤਾ ਰਿੰਚ ਪਾ ਲਵੇ, ਤੋਤਾ ਰਿੰਚ, ਤਾਂ ਕਿ ਉਹ ਨਾ ਘੁੱਕੇ। ਆਹਾ, ਗਲਵਜ਼ ਨਾਲ ਯਾਰ ਕੰਮ ਜਿਹਾ ਨਹੀਂ ਹੁੰਦਾ ਟਿਕਾ ਕੇ, ਬਿਨਾਂ ਗਲਵਜ਼ ਤੋਂ ਠੰਡ ਬੜੀ ਲੱਗਦੀ ਆ। ਇਹਨੂੰ ਆਪਾਂ ਐ ਨੂੰ ਬਾਈਕੇ ਕਰਕੇ ਫੜ ਗਿਆ। ਨਹੀਂ ਯਾਰ, ਇਹਨੂੰ ਐਂ ਲੱਗਦਾ ਨਾ ਇੱਕ ਵਾਰੀ ਮੈਨੂੰ ਵੈਸੇ ਹੀ START ਕਰਕੇ ਭੇਜਣਾ ਪੈਣਾ, ਜਿਵੇਂ ਠੰਡ ਇਹਨੂੰ ਬੂਸਟ ਬਾਸਟ ਲਾ ਕੇ। ਫੱਕ, ਉਂਗਲਾਂ ਗਈਆਂ ਅਠਾਰਾਂ। ਇਹ ਚ ਵੀ ਲਾ ਸਕਦੇ ਆ, ਪਰ ਇਹ ਨੀਵਾਂ ਬਾਹਲਾ ਆ ਸੀ ਕੋਕਦਾ ਨਾਲ ਇਹ ਪੱਟੂ, ਇੱਕ ਹੱਥ ਨਹੀਂ ਅੜਦਾ। ਇਹਨੂੰ ਇੱਥੇ ਇੱਥੇ ਆਏ, ਖੁੱਲ ਗਿਆ ਓਏ, ਖੁੱਲ ਗਿਆ, ਖੁੱਲ ਗਿਆ। ਇਹ ਚੋਂ ਨਿਕਲਣਾ ਤੇਲ ਬਾਬੇ, ਜਦੋਂ ਹੀ ਕੱਢਣਾ ਉਦੋਂ ਹੀ ਪਾ ਦੇਣਾ। ਇਹ ਥੋੜ੍ਹਾ ਤਾਂ ਡੁੱਲੂ ਡੁੱਲੂ ਆ। ਚੱਕ ਚੱਕ ਬੜੀ ਚੱਕਰ ਆ ਨਾ। ਹੁਣ ਥੋੜ੍ਹਾ ਜਿਹਾ ਜੰਮਿਆ ਕਰਕੇ ਇਹਨੇ ਉਹਦਾ ਪ੍ਰੈਸ਼ਰ ਜਿਹਾ ਨਹੀਂ ਦਿਖਾਇਆ। ਓ ਯਾਰ, ਇਹਦੇ ਉੱਤੇ ਡੁੱਲ ਗਿਆ। ਤੇ ਜੇ ਇਹ ਕਿਤੇ ਸਮਰ ਹੁੰਦੀ ਜਾਂ ਇਹਨੂੰ ਪਹਿਲਾਂ ਗਰਮ ਕਰ ਲੈਂਦੇ ਤਾਂ ਤੇਲ ਨੇ ਬੜੀ ਧਾਲ ਮਾਰਨੀ ਸੀਗੀ। ਹੁਣ ਤਾਂ ਚਲੋ ਥੋੜ੍ਹਾ ਹੀ ਆਇਆ। ਆਹ ਆਹ ਚੱਕੋ ਜੀ, ਇਹਦਾ ਹੁਣ ਆਹ ਪਲੱਗ ਜਿਹਾ ਚਾੜ ਦਗੇ ਤੇ ਉਸ ਤੋਂ ਬਾਅਦ ਆਪਾਂ ਕੰਮ ਕਰਨਾ। ਓ ਓ ਸਿਰ ਵੱਜ ਗਿਆ ਸੀ। ਚੱਕ ਬੜੀ। ਉਂਗਲਾਂ ਜਵਾਬ ਦੇ ਗਈਆਂ ਉਸਤਾਦ ਜੀ। ਪਰ ਇੱਕ ਪਲੱਗ ਜਿਹਾ ਹੁਣ ਤਾਂ ਥੱਲੇ ਵੜਿਆ, ਕਰ ਹੀ ਜਾਂਦੇ ਆ ਬਸ ਛੇਤੀ ਛੇਤੀ। ਥੋੜ੍ਹਾ ਜਿਹਾ ਟਾਈਟ ਕਰ ਦਿੰਦੇ ਆ ਤੋਤੇ ਰੇਂਜ ਦੀ ਹੈਲਪ ਨਾਲ। ਇਹ ਆ ਵੀ ਇਹਦੇ ਨਾਲ ਰਬੜ ਜੀ ਨਾ ਘੁੰਮ ਪਏ, ਨਹੀਂ ਤਾਂ ਟੁੱਟ ਜਾਣਾ ਇਹ।
ਚੱਕ ਕਹਿੰਦੇ ਨੇ ਸਿਆਣੇ ਸੱਚ ਗੱਲੀਆਂ ਨਹੀਂ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਂਦੀਆਂ। ਪਰ ਠੰਡ ਦੇ ਵਿੱਚ ਕੁਛ ਨਹੀਂ ਕੰਮ ਆਉਂਦਾ, ਉਂਗਲਾਂ ਜਾਂਦੀਆਂ ਬਹਿ। ਓ ਹੋ ਹੋ, ਚੱਕੋ ਜੀ, ਇੰਨਾ ਕੀ ਡੁੱਲਿਆ। ਹੁਣ ਅੰਦਰ ਚੱਲ ਗਏ ਆ, ਪੁੰਜ ਗਏ ਯਾਰ। ਹਾਂ ਵੀ ਮਿੱਤਰੋ, ਭੁੱਲੜਿਆ ਪਤਾ ਲੱਗ ਲੱਗ ਕੇ ਨਾਲ ਭੱਠੀ ਦੇ ਮੱਚ ਗਏ ਥਾਂ ਥਾਂ ਤੋਂ, ਪਰ ਉੱਚੇ ਕਰਕੇ ਭੱਠੀ ਲਾਤੀ ਆ। ਉਹ ਲਾਲ ਜਿਹਾ ਲੱਗਿਆ ਜਿਹੜਾ ਪੈਪ ਜਿਹਦੇ ਵਿੱਚ ਦੀ ਥੱਲੇ ਨੂੰ ਹਵਾ ਜਾਂਦੀ ਆ। ਮੇਨ ਟਾਰਗੇਟ ਆਪਣਾ ਹੈਗਾ ਆਇਲ ਪੈਨ, ਉੱਥੇ ਹੀ ਜਾਂਦੀ ਆ ਬਸ ਹਵਾ। ਤੇ ਮੈਨੂੰ ਲੱਗਦਾ ਇਹ ਇੱਥੋਂ ਫਟ ਗਿਆ ਹਨਾ। ਆਹੀ ਸਿਆਪਾ ਯਾਰ ਇਹਦਾ, ਕੀ ਕਰਗੇ ਹੈਂ। ਆਏ ਓਏ, ਗਰਮ ਬੜਾ। ਹੁਣ ਇਹ ਆ ਵੀ ਇੱਕ ਮੌਕਾ ਹੋਰ ਦੇ ਦਿੰਦੇ ਆ ਇਹਨੂੰ, ਥੋੜਾ ਜਿਹਾ ਹੋਰ ਇਹਨਾਂ ਨੂੰ ਨੇੜੇ ਕਰ ਦਿੰਦੇ ਆ। ਇਹਦੀ ਹੀਟ ਬਹੁਤ ਆ, ਪਾੜ ਦਿੰਦਾ ਬੱਟੂ। ਇਹਨੂੰ ਦਿੰਨੇ ਆ ਘੰਟਾ ਕੁ ਗਰਮ ਹੁੰਦਾ, ਉਹਨੇ ਉਹਦਾ ਫਿਲਟਰ ਆ ਬਦਲ ਦਿੰਨੇ ਆ। ਉਹ ਵੀ START ਕਰਨਾ ਯਾਰ ਹਜੇ। ਕੰਮ ਤਾਂ ਕੰਮ ਦੇ ਕੰਮ ਚੜਿਆ, ਕੰਮ ਦੇ ਕੰਮ ਚੜਿਆ ਪਿਆ ਉਸਤਾਦ ਜੀ। ਭੁੱਖ ਵੀ ਲੱਗਿਆ ਯਾਰ, ਪਿੱਕੇ 'ਚ ਵੀ ਬਹੁਤ ਗੰਦ ਪਿਆ ਵਾ।
ਲਓ ਜੀ, ਫਿਰ ਇਸ ਤੋਂ ਬਾਅਦ ਆਪਣਾ ਟਰੱਕ ਘੰਟੇ ਕੁ ਬਾਅਦ ਆਪਾਂ ਜਾ ਕੇ ਮਾਰੀ ਸੈਲਫ, ਹੋ ਗਿਆ ਸੀ START. ਤੇ ਇਦੋਂ ਬਾਅਦ ਚੋਂ ਆਪਾਂ ਦੂਜੇ ਦਾ ਫਿਲਟਰ ਵੀ ਬਦਲਤਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਣ ਕਾਰਨ ਕੈਮਰੇ ਦੀ ਬੈਟਰੀ ਵਾਰ-ਵਾਰ ਲੋ ਹੋਈ ਜਾਂਦੀ ਸੀਗੀ, ਤਾਂ ਕਰਕੇ ਉਹਨੂੰ ਆਪਾਂ ਸ਼ੂਟ ਨਹੀਂ ਕਰ ਸਕੇ।
ਤੇ ਹੁਣ ਆਪਣਾ ਜਿਹੜਾ ਲੋਡ ਲੈ ਕੇ ਜਾਣਾ ਉਹਦੇ ਵਾਲਾ ਟਰੱਕ ਸੀ ਨਾਈਨ ਸੀ, ਉਹਨੂੰ ਜਸਟ ਆਪਾਂ ਬੂਸਟ ਦਿੱਤਾ ਤੇ ਉਹ START ਹੋ ਗਿਆ ਬਹੁਤ ਈਜ਼ੀ। ਤੇ ਹੁਣ ਆਪਾਂ ਮਿਲਦੇ ਅਗਲੀ ਵੀਡੀਓ 'ਚ, ਜਿਹੜਾ ਕਿ ਆਪਾਂ ਵਿਨੀਪੈਗ ਤੋਂ ਅੰਟਾਰੀਓ ਨੂੰ ਚੌਦਾਂ ਫੁੱਟ ਵਾਈਡ ਲੋਡ ਲੈ ਕੇ ਜਾਣਾ। ਅਤੇ ਤੁਹਾਡੇ ਸਾਰਿਆਂ ਦਾ BRAR matte ala ਚੈਨਲ ਤੇ ਆ ਕੇ ਵੇਖਣ ਲਈ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰਨ ਲਈ, ਚੈਨਲ ਸਬਸਕ੍ਰਾਈਬ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਮਨ ਬੜੀ ਸਬਸਕ੍ਰਾਈਬ ਕਰੋ ਚੈਨਲ, ਬੈਲ ਆਈਕਨ ਨੱਪੋ। ਸਮਰ ਆਉਣ ਵਾਲੀ ਆ, ਬਹੁਤ ਘੈਂਟ ਘੈਂਟ ਕੰਟੈਂਟ ਆਉਣ ਵਾਲੇ ਆ। ਨੈਕਸਟ ਟ੍ਰਿਪ ਟੂ ਅਲਾਸਕਾ ਫੇਰ ਆਪਣਾ ਰੈਡੀ ਹੈ। So please subscribe YouTube channel, don't forget to press the bell icon. ਮਿਲਦੇ ਹਾਂ ਅਗਲੀ ਵੀਡੀਓ 'ਚ, ਤਬ ਤੱਕ ਲਈ ਰੱਬ ਰਾਖਾ।